ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ਼ਿਵ ਕੁਮਾਰ ਬਟਾਲਵੀ ਦਾ ਸਹਿਤ ਸੰਸਾਰ ਲੈ ਕੇ, ਜਿਸ ਦਾ ਭਾਗ ਨੰਬਰ 17 ਅੱਜ ਪ੍ਰਕਾਸ਼ ਕਰਾਂਗੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਬਲਵਿੰਦਰ ਸਿੰਘ ਜੀ ਸੇਖੋਂ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 17 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਸ ਵਧੀਆ ਸੇਖੋਂ ਸਾਹਿਬ, ਤੁਸੀਂ ਸੁਣਾਓ?
ਹੋਰ ਸੰਧੂ ਸਾਹਿਬ ਠੀਕ ਠਾਕ?
ਹਾਂ, ਵਧੀਆ ਵਧੀਆ ਸੇਖੋਂ ਸਾਹਿਬ।
ਸੰਧੂ ਸਾਹਿਬ, ਤੁਹਾਡੇ ਏਰੀਏ ਦਾ ਕੀ ਹਾਲ ਉਧਰ?
ਹਾਂਜੀ ਹਾਂਜੀ, ਵਧੀਆ ਸੇਖੋਂ ਸਾਹਿਬ।
ਫਲੱਡ ਫਲੂਡ ਆਏ?
ਹਾਂਜੀ ਹਾਂਜੀ, ਠੀਕ ਹੈ।
ਨਾਲੇ ਹੁਣ ਦੁਨੀਆ ਵਸਦੀ ਵਧੀਆ ਤਰੀਕੇ ਨਾਲ?
ਹਾਂਜੀ ਹਾਂਜੀ, ਵਧੀਆ ਜੀ, ਹੁਣ ਠੀਕ ਹੈ, ਮਾਹੌਲ ਵਧੀਆ।
ਚਲੋ ਵਧੀਆ ਗੱਲ, ਵਾਹਿਗੁਰੂ ਸ਼ੁਕਰ ਕਰੇ।
ਹਾਂ, ਬਿਲਕੁਲ ਬਿਲਕੁਲ ਜੀ ਸੇਖੋਂ ਸਾਹਿਬ।
ਅੱਜ 17ਵਾਂ ਐਪੀਸੋਡ ਆ ਸਾਡਾ, ਹਨਾ?
ਹਾਂਜੀ।
ਇਹਦੇ ਵਿੱਚ ਜੋ ਮੇਰੇ ਪੜ੍ਹਨ ਮੁਤਾਬਕ ਇਹ ਹੈ ਕਿ ਜਿਹੜਾ ਤਰਸੇਮ ਸਿੰਘ ਪੁਰੇਵਾਲ ਦੇ ਲਿਖਣ ਅਨੁਸਾਰ ਹੈ ਕਿ ਜਦੋਂ ਸ਼ਿਵ ਕੁਮਾਰ ਬਟਾਲਵੀ ਜੀ ਇੰਗਲੈਂਡ ਗਏ
ਹਾਂਜੀ।
ਤੇ ਉਦੋਂ ਆਪਣੀ ਪਤਨੀ ਦੇ ਜੇਵਰ ਗਹਿਣੇ ਰੱਖ ਕੇ ਗਏ ਸੀ।
ਅੱਛਾ ਜੀ।
ਜੇਵਰ ਜਦ ਗਹਿਣੇ ਰੱਖ ਕੇ ਗਏ ਤੇ ਉਹਨਾਂ ਨੂੰ ਆਸ ਸੀਗੀ ਵੀ ਮੈਂ ਆ ਕੇ ਤੇ ਛੁਡਾ ਲਾਂਗਾ ਤੇ ਬਾਕੀ ਸਾਰੇ ਆਪਣੇ ਜਿਹੜੇ ਵੀ ਅਧੂਰੇ ਮਸਲੇ ਹੈਗੇ ਆ ਜਾਂ ਆਪਣੀਆਂ ਕੰਮਕਾਰ ਹੈਗੇ, ਉਹ ਉਹਨਾਂ ਨੂੰ ਠੀਕ ਕਰ ਲਾਂਗਾ। ਪਰ ਬਦਕਿਸਮਤੀ ਇਹ ਕਿ ਉਹ ਮਤਲਬ ਜਦੋਂ ਆਏ ਨੇ, 4 ਮਹੀਨੇ ਰਹੇ ਇੰਗਲੈਂਡ, ਉਹਨਾਂ ਦੀ 4 ਮਹੀਨਿਆਂ ਦੀ ਫੇਰੀ ਤੋਂ ਬਾਅਦ ਜਦ ਆਏ ਤੇ ਜਿਹੜੇ ਪੈਸੇ ਉੱਥੋਂ ਆਉਣੇ ਸੀ ਨਾ, ਉਦੋਂ ਆ ਮਨੀਗ੍ਰਾਮ ਸ਼ਨੀਗ੍ਰਾਮ ਨਹੀਂ ਚੱਲਦੇ।
ਹਾਂਜੀ।
ਤੇ ਉਦੋਂ ਜਿਹੜੇ ਬਲੈਕੀ ਹੁੰਦੇ ਸੀ, ਬਲੈਕਰ ਹੁੰਦੇ ਸੀ, ਜਿਹੜੇ ਲੈ ਕੇ ਜਾਂਦੇ ਸੀਗੇ, ਜਿਵੇਂ ਕਿ ਕਹਿੰਦੇ ਕਿ ਉਦੋਂ ਇਹ ਕਲਾਕਾਰਾਂ ਨੂੰ ਉਹ ਲੈ ਕੇ ਜਾਂਦੇ ਸੀਗੇ ਬੰਦੇ ਫੀਸ ਤੇ ਜਾਂ ਕਿਸੇ ਤਰੀਕੇ ਨਾਲ ਉੱਧਰ ਸ਼ੋਅ ਬੁੱਕ ਕਰਕੇ।
ਅੱਛਾ।
ਉਸ ਤਰ੍ਹਾਂ ਸ਼ਿਵ ਕੁਮਾਰ ਬਟਾਲਵੀ ਨੂੰ ਖੜਿਆ ਹੋਇਆ ਸੀ ਤੇ ਉਹ ਜਿਹੜਾ ਬਲੈਕਰ ਸੀਗਾ, ਉਹਨੇ ਪੈਸੇ ਖਾ ਲਏ ਇਹਨਾਂ ਦੇ, ਦਿੱਤੇ ਨਹੀਂ। ਵਿਚਾਰਾ ਉਡੀਕਦਾ ਰਿਹਾ, ਬਹੁਤ ਚਿਰ ਉਡੀਕਦਾ ਰਿਹਾ ਤੇ ਇੱਥੋਂ ਤੱਕ ਦੇ ਹਾਲਾਤ ਹੋ ਗਏ ਕਿ ਮਾਲਕ ਮਕਾਨ ਰੋਜ਼ ਕਿਰਾਇਆ ਮੰਗਦਾ ਸੀ।
ਅੱਛਾ।
ਤੇ ਕਿਰਾਇਆ ਦੇਣ ਜੋਗੇ ਪੈਸੇ ਨਹੀਂ। ਤੇ ਉਹ ਕਹਿੰਦੇ ਕਿ ਬੜਾ ਅਬਾ ਤਬਾ ਵੀ ਬੋਲਦਾ ਹੁੰਦਾ ਸੀ, ਲਿਖਣ ਅਨੁਸਾਰ ਆ ਕਿ ਉਹਨੇ ਬਹੁਤ ਮਾੜਾ ਚੰਗਾ ਬੋਲਣਾ। ਤੇ ਉੱਥੋਂ ਆਉਣ ਤੋਂ ਬਾਅਦ ਇਹ ਜ਼ਿਆਦਾਤਰ ਨਾ ਫਿਰ ਬਿਮਾਰ ਵੀ ਰਹਿਣ ਲੱਗ।
ਸ਼ਿਵ ਕੁਮਾਰ?
ਹਾਂ, ਕਿਉਂਕਿ ਉਹ ਉੱਥੋਂ ਆਉਣ ਤੋਂ ਬਾਅਦ ਇਹ ਠੀਕ ਕਦੋਂ ਹੋਏ ਆ? ਫਿਰ ਬਾਅਦ ਚ ਇੰਗਲੈਂਡ ਤੋਂ ਆਉਣ ਤੋਂ ਬਾਅਦ ਠੀਕ ਹੋਏ ਨਹੀਂ। ਤੇ ਇੰਨੇ ਕੁ ਬਿਮਾਰ ਹੋ ਗਏ ਕਿ ਬਹੁਤ ਜ਼ਿਆਦਾ ਫਿਰ ਘਰੇ ਰਹਿਣ ਲੱਗ ਪਿਆ, ਮੰਜੇ ਤੇ ਪੈ ਗਏ। ਉੱਧਰੋਂ ਕਿਰਾਏਦਾਰ ਇਹਨਾਂ ਨੂੰ ਤੰਗ ਕਰਦਾ।
ਅੱਛਾ।
ਸਾਡਾ ਕਿਰਾਇਆ ਦਿਓ, ਕਿਰਾਇਆ ਦਿਓ। ਤੇ ਇਹਨਾਂ ਕੋਲੋਂ ਕਿਰਾਇਆ ਦਿੱਤਾ ਨਹੀਂ।
ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਇੰਗਲੈਂਡ ਤੋਂ ਪੈਸੇ ਵਾਪਸ ਆ ਜਾਣ ਕਿਸੇ ਤਰੀਕੇ ਨਾਲ। ਜਿਹਨਾਂ ਬੰਦਿਆਂ ਨੇ ਖੜਿਆ ਸੀ ਉਹਨਾਂ ਨੂੰ ਫੋਨ ਮਾੜੇ ਮੋਟੇ ਚੱਲਦੇ ਸੀ ਉਹਨਾਂ ਦੇ ਵਿੱਚ, ਚਿੱਠੀ ਕਾਰਡ ਚੱਲਦਾ, ਚਿੱਠੀਆਂ ਪਾਈਆਂ, ਮਤਲਬ ਕਿ ਫਿਰ ਫੋਨ ਕਰਾਏ ਕੀਤੇ, ਪਰ ਉਹ ਪੈਸੇ ਨਹੀਂ ਵਿਚਾਰੇ ਨੂੰ ਮਿਲੇ ਐਂਡ ਤੱਕ।
ਹੂੰ ਹੂੰ ਨਾ, ਅੱਛਾ ਜੀ।
ਫਿਰ ਉਹ ਮਾਲਕ ਮਕਾਨ ਨੇ ਇਹਨਾਂ ਨੂੰ ਘਰੋਂ ਕੱਢਣ ਦਾ ਦਿੱਤਾ ਵੀ ਸਾਡਾ ਘਰ ਖਾਲੀ ਕਰੋ।
ਹੂੰ।
ਤੇ ਫਿਰ ਕਹਿੰਦੇ ਕਿ ਇਹਨੇ ਘਰ ਖਾਲੀ ਕਰਤਾ।
ਅੱਛਾ ਜੀ।
ਖਾਲੀ ਖਾਲੀ ਕੀਤਾ ਨਹੀਂ ਅਜੇ। ਅੱਗੋਂ ਕੋਈ ਮਕਾਨ ਕਿਰਾਏ ਤੇ ਨਹੀਂ ਸੀ ਮਿਲਦਾ, ਲੋਕ ਕਹਿੰਦੇ ਐਡਵਾਂਸ ਦਿਓ ਸਾਨੂੰ।
ਹੂੰ ਹੂੰ ਹੂੰ।
ਤੇ ਬੜੀਆਂ ਕਹਿੰਦੇ ਜਦੋਜਹਿਦ ਨਾਲ ਕਿਸੇ ਕੀ ਕਹਿੰਦੇ ਕਿ ਮਿਹਰਬਾਨ ਬੰਦੇ ਨੇ ਜਾਂ ਕਿਸੇ ਵਧੀਆ ਇਨਸਾਨ ਨੇ ਫਿਰ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ।
ਅੱਛਾ।
ਫਿਰ ਉੱਥੇ ਰਹਿਣਾ ਸ਼ੁਰੂ ਕੀਤਾ।
ਕਿੱਥੇ ਰਿਹਾਇਸ਼ ਕਿੱਥੇ ਸੀ ਇਹਨਾਂ ਦੀ ਸੇਖੋਂ ਸਾਹਿਬ, ਬਟਾਲੇ ਫਿਰ ਉਹ?
ਇਹਨਾਂ ਦੀ ਚੰਡੀਗੜ੍ਹ ਸੀ।
ਅੱਛਾ, ਚੰਡੀਗੜ੍ਹ।
ਮੈਂ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਗਲਤੀ ਮੰਨਦਾ ਵਾਂ ਜ਼ਿੰਦਗੀ ਦੀ
ਹਾਂਜੀ।
ਕਿ ਉਹਨਾਂ ਨੂੰ ਬਟਾਲਾ ਨਹੀਂ ਛੱਡਣਾ ਚਾਹੀਦਾ।
ਹੂੰ
ਬਟਾਲਾ ਛੱਡ ਕੇ ਜਿਹੜੀਆਂ ਉਹਨਾਂ ਨੇ ਉਡਾਰੀਆਂ ਮਾਰੀਆਂ ਨਾ ਵੀ ਮੈਂ ਚੰਡੀਗੜ੍ਹ ਜਾ ਕੇ ਪਤਾ ਨਹੀਂ ਕੀ, ਜਿੱਦਾਂ ਹੁਣ ਕਈ ਕਲਾਕਾਰ ਹੀ ਆਪਾਂ, ਜਿੱਦਾਂ ਤੁਸੀਂ ਇੱਕ ਨਿਊਜ਼ ਚੈਨਲ ਚਲਾਉਂਦੇ ਹੋ, ਤੁਹਾਡਾ ਇਸ ਇਲਾਕੇ ਵਿੱਚ ਬੜਾ ਦਬਦਬਾ ਬਣਿਆ, ਸਾਰੇ ਲੋਕਾਂ ਨੂੰ ਪਤਾ ਵਾ।
ਹੂੰ। ਹਾਂਜੀ, ਚੱਲ ਜਾਂਦੇ। ਚਲੋ। ਬਿਲਕੁਲ।
ਤੁਸੀਂ ਆਪਣਾ ਸਾਰਾ ਸਮਾਨ ਚੁੱਕ ਕੇ ਦਿੱਲੀ ਚਲ ਜਾਓ ਜਾਂ ਬੰਬੇ ਚਲ ਜਾਓ ਜਾਂ ਤੁਸੀਂ ਚੰਡੀਗੜ੍ਹ ਚਲ ਜਾਓ।
ਹਾਂਜੀ। ਹੂੰ। ਸਹੀ।
ਉਹਦਾ ਕਾਰਨ ਇਹ ਹੈ ਕਿ ਜੇ ਤਾਂ ਤੁਹਾਡੇ ਕੋਲ ਪਿੱਛੇ ਬੈਕ ਪੈਸੇ ਦੀ ਹੈਗੀ ਹੈ ਤੇ ਤੁਸੀਂ 4, 5, 6 ਮਹੀਨੇ ਬੈਠ ਕੇ ਲੋਕਾਂ ਵਿੱਚ ਆਪਣਾ ਨਾਂ ਨਵੇਂ ਸਿਰੋਂ ਬਣਾਉਣ ਵਿੱਚ ਕੋਸ਼ਿਸ਼ ਕਰੋਗੇ ਤੇ ਚੱਲ ਜਾਏਗਾ।
ਬਿਲਕੁਲ।
ਤੇ ਜੇ ਤੁਹਾਡੇ ਕੋਲ ਕੁਛ ਹੈ ਹੀ ਨਹੀਂਗਾ ਤੇ ਫਿਰ ਤੁਸੀਂ ਕੀ ਕਰ ਲਓ, ਹਨਾ?
ਬਿਲਕੁਲ। ਬਿਲਕੁਲ।
ਫਿਰ ਜਿਹੜਾ ਤੁਹਾਡਾ ਇੱਥੇ ਚੱਲਦਾ ਉਹ ਵੀ ਬੰਦ ਹੁੰਦਾ।
ਕੋਈ
ਇਹਨਾਂ ਦਾ ਬਟਾਲੇ ਸ਼ਹਿਰ ਵਿੱਚ ਇੰਨਾ ਕੁ ਲੋਕ ਇਹਨਾਂ ਨੂੰ ਪਿਆਰ ਵੀ ਕਰਦੇ ਸੀ ਤੇ ਇਹਨਾਂ ਦੀ ਸਿਰਫ ਨਫ਼ਰਤ ਕਰਦੇ ਸੀ ਇਹਨਾਂ ਦੀ ਸ਼ਰਾਬ ਤੋਂ।
ਹੂੰ ਹੂੰ
ਅਦਰਵਾਇਜ਼ ਇਨਸਾਨ ਬਹੁਤ ਵਧੀਆ ਸੀ, ਮੈਂ ਕਹਿ ਲਈ ਬੜੇ ਵਧੀਆ ਮਿਲਾਪੜੇ ਸੁਭਾਅ ਦੇ, ਮਤਲਬ ਕਿ ਸੰਵੇਦਨਸ਼ੀਲ ਸੀਗੇ। ਮੈਂ ਕਹਿ ਸਕਦਾ ਕਿ ਰੱਬੀ ਰੂਹ ਹੁੰਦੀ ਇਹੋ ਜਿਹੇ ਇਨਸਾਨ ਜਿਹੜੇ ਦੁਨੀਆ ਤੇ ਆਉਂਦੇ ਹਨ।
ਹੂੰ। ਬਿਲਕੁਲ ਜੀ, ਜਿਹੜਾ ਬੰਦਾ ਲਿਖਦਾ ਆ ਨਾ, ਰੱਬੀ ਰੂਹ ਹੁੰਦਾ।
ਹਾਂਜੀ, ਤੇ ਬੜਾ ਯਾਨੀ ਕਿ ਇੱਕ ਇਹਨਾਂ ਦੀ ਜਿਹੜੀ ਆ ਲਾਸਟ ਟਾਈਮ ਇੱਕ ਇਹਨਾਂ ਦਾ ਬੜਾ ਮਾੜਾ ਆ ਤੇ ਇੱਕ ਨੰਦ ਲਾਲ ਨੂਰਪੁਰੀ ਦਾ ਬੜਾ ਮਾੜਾ, ਉਹ ਵੀ ਮੈਂ ਇਤਿਹਾਸ ਪੜ੍ਹਿਆ ਸੀ।
ਅੱਛਾ।
ਉਹ ਵੀ ਬੜੀ ਮਤਲਬ ਕਿ ਜਦੋਜਹਿਦ ਤੇ ਗਰੀਬੀ ਦੀ ਲੱਜਤ ਨਾਲ ਮਰੇ ਨੇ। ਉਹੀਓ ਹਾਲ ਸ਼ਿਵ ਦਾ।
ਤੇ ਸੇਖੋਂ ਸਾਹਿਬ, ਇਹ ਤੇ ਪਟਵਾਰੀ ਦੀ ਨੌਕਰੀ ਕਰ ਦਿੰਦੇ।
ਇਹਨਾਂ ਨੇ ਛੱਡਤੀ, ਜਿਵੇਂ ਕਈ ਲੋਕੀ ਮਾਸਟਰੀ ਛੱਡ ਦਿੰਦੇ ਆ ਕਲਾਕਾਰੀ, ਹਨਾ, ਮੈਂ ਕਲਾਕਾਰੀ ਬਣਨਾ, ਮੈਂ ਨੀ ਮਾਸਟਰ ਬਣਨਾ।
ਉਹੀ ਉਹੀ ਆ ਗਿਆ ਨਾ।
ਉਹ ਮਤਲਬ ਕਿ ਇਹਨਾਂ ਨੂੰ ਨਹੀਂ ਠੀਕ ਸੀਗਾ ਇਹਨਾਂ ਦਾ ਕੰਮ, ਜਿੱਦਾਂ ਇਹਨਾਂ ਨੇ ਉਹ ਮਤਲਬ ਕਿ ਗਏ ਉੱਥੇ ਜਾਣ ਕਰਕੇ, ਇੰਗਲੈਂਡ ਜਾਣ ਕਰਕੇ ਇਹਨਾਂ ਦਾ ਯਾਨੀ ਕਿ ਉਹ ਕੀ ਕਹਿੰਦੇ ਵੀ
ਪਟਵਾਰੀ ਛੱਡ ਕੇ ਗਏ।
ਸਾਰਾ ਕੁਝ ਛੱਡ ਕੇ ਗਏ ਨਾ, ਜਿਹੜੇ ਜੇਵਰ ਵੀ ਆ ਘਰ ਦੇ ਵੇਚ ਕੇ ਸਾਰਾ ਕੁਝ ਕਰ ਕਰਾ ਕੇ।
ਹੂੰ। ਸੇਖੋਂ ਸਾਹਿਬ, ਉਹ ਜਿਹੜੀ ਜੇਵਰ ਸੀ ਫਿਰ ਇਹਨਾਂ ਨੂੰ ਹਾਸਲ ਹੋਏ ਕਿ ਨਹੀਂ?
ਨਾ ਨਾ, ਉਹ ਕਿੱਥੋਂ ਹੋਣੇ ਸੀ ਅਸਲ, ਉਹ ਤਾਂ ਪੈਸੇ ਹੀ ਨਹੀਂ ਆਏ ਤੇ ਛਡਾਏ ਹੀ ਨਹੀਂ ਗਏ।
ਉਡੀਕਦੇ।
ਐਂਡ ਤੇ ਕੀ ਹੋਇਆ ਉਹ ਸੰਧੂ ਸਾਹਿਬ ਕਿ ਇਹਨਾਂ ਨੂੰ ਉੱਥੇ ਇੰਗਲੈਂਡ ਦੇ ਵਿੱਚ ਇਹਨਾਂ ਦੀ ਪਿੰਡ ਦੀ ਹੀ ਕੋਈ ਇਹਨਾਂ ਦੀ ਸਹਿ ਪਾਠੀ ਕਹਿ ਦੋ ਜਾਂ ਇਹਨਾਂ ਦੀ ਪਾਠਕ ਕਹਿ ਦੋ, ਬਲਵਿੰਦਰ ਕੌਰ ਮਿਲੀ ਸੀ। ਉੱਥੇ ਇਹਨਾਂ ਦੇ ਪਿੰਡ ਦੀ ਸੀ।
ਅੱਛਾ।
ਤੇ ਉਹਨਾਂ ਦੀ ਲਿਖਣ ਅਨੁਸਾਰ ਵੀ ਕਿ ਸ਼ਿਵ ਜਿਹੜਾ ਬਹੁਤ ਅੱਛਾ ਇਨਸਾਨ, ਬੜਾ ਦਿਲਦਾਰ ਬੰਦਾ ਹੈ, ਮਿਲਣਸਾਰ ਬੰਦਾ, ਇਹ ਬਲਵਿੰਦਰ ਕੌਰ ਦੇ ਕਹਿਣ ਮੁਤਾਬਕ। ਫਿਰ ਬਲਵਿੰਦਰ ਕੌਰ ਜਦ ਉੱਥੋਂ ਇੰਗਲੈਂਡ ਤੋਂ ਇੰਡੀਆ ਆਈ ਤੇ ਉਹਨੇ ਸ਼ਿਵ ਨੂੰ ਮਿਲਣ ਦੀ ਬੜੀ ਕੋਸ਼ਿਸ਼ ਕੀਤੀ। ਸ਼ਿਵ ਨੂੰ ਬੜਾ ਲੱਭਿਆ ਉਹਨੇ।
ਹਾਂਜੀ।
ਪਰ ਸ਼ਿਵ ਤੇ ਉਦੋਂ ਉਸ ਟਾਈਮ ਤੇ ਗਵਾਚ ਗਿਆ ਸੀਗਾ ਕਿ ਬਿਮਾਰੀ ਦੀ ਜਲਤ ਵਿੱਚ ਫਸਿਆ ਸੀ ਵਿਚਾਰਾ, ਘਰ ਦੀ ਜਿਹੜੀ ਆ ਆਰਥਿਕ ਕਮਜ਼ੋਰੀ ਦੇ ਨਾਲ ਫਸਿਆ ਹੋਇਆ ਸੀ, ਬੜੀਆਂ ਉਲਝਣਾਂ ਤੇ ਨਿੱਕੇ ਨਿੱਕੇ ਬੱਚੇ ਸੀ ਉਹਦੇ, ਦੋ ਛੋਟੇ ਬੱਚੇ ਸੀ। ਤੇ ਮੁਸ਼ਕਲਾਂ ਦੇ ਨਾਲ ਤੇ ਵਿਚਾਰਾ ਜੀ ਰਿਹਾ ਸੀ ਤੇ ਲੱਭਣਾ ਕਿੱਥੋਂ? ਜਿੱਦਾਂ ਹੁਣ ਇੱਕ ਕਿਰਾਏਦਾਰ ਨੇ ਅੱਜ ਕੱਢ ਦਿੱਤਾ ਤੇ ਦੂਜੇ ਜਿੱਥੇ ਕਿਤੇ ਮਕਾਨ ਲਿਆ, ਉਹ ਥੋੜ੍ਹਾ ਦੇਰ ਪਤਾ ਲੱਗਦਿਆਂ ਲੱਗਦਿਆਂ ਫਿਰ ਹੀ ਪਤਾ ਲੱਗਦਾ ਵੀ ਹੁਣ ਕਿੱਥੇ ਨੇ ਨਾ ਸੀ। ਉਹਦੇ ਕਰਕੇ ਉਹਨਾਂ ਨੂੰ ਲੱਭਣ ਦੇ ਵਿੱਚ ਬੜੀ ਮੁਸ਼ਕਲ ਆਈ, ਪਰ ਉਹਨਾਂ ਲੱਭ ਲਿਆ।
ਅੱਛਾ।
ਉਹਨਾਂ ਲੱਭਿਆ ਤੇ ਉਹ ਕਹਿੰਦੇ ਨੇ ਕਿ ਜਦ ਮੈਂ ਇਹਦੇ ਘਰ ਗਈ ਤੇ ਇਹਨੇ ਮੇਰੇ ਹੁੰਦਿਆਂ ਆਪਣੀ ਫਰਿੱਜ ਵੇਚੀ। ਫਰਿੱਜ ਵੇਚ ਕੇ ਤੇ ਫਿਰ ਸਾਰਾ ਵਿਕਦਾ ਜਾਂਦਾ ਸੀ।
ਅੱਛਾ।
ਕਹਿੰਦੇ ਕਿ ਮੈਨੂੰ ਬਾਕੀ ਸਮਾਨ ਦਾ ਨਹੀਂ ਪਤਾ ਕਦੋਂ ਵੇਚਿਆ ਜਾਂ ਕਿੱਦਾਂ ਨਹੀਂ ਵੇਚਿਆ ਜਾਂ ਕਿਹੜੇ ਸਮੇਂ ਨਾਲ ਇਹਨਾਂ ਨੇ ਗੁਜ਼ਾਰਾ ਕੀਤਾ ਹੈ। ਕਹਿੰਦੇ ਕਿ ਪਰ ਮੈਨੂੰ ਇੰਨਾ ਪਤਾ ਕਿ ਮੇਰੇ ਹੁੰਦਿਆਂ ਫਰਿੱਜ ਵੇਚਿਆ ਉਦਣ ਹੀ। ਤੇ ਜਿਹੜਾ ਫਰਿੱਜ ਇਹਨੇ ਖਰੀਦੀ ਸੀਗਾ, ਉਹ ਇਹਦੇ ਕੋਲੋਂ ਪੈਸੇ ਦੇ ਕੇ ਗਿਆ ਇਹਨੂੰ, ਯਾਨੀ ਕਿ ਸਾਡੇ ਹੁੰਦੇ ਫਰਿੱਜ ਦਾ ਜਿੰਨਾ।
ਅੱਛਾ, ਹਾਂਜੀ।
ਉਹ ਜਦ ਦੇ ਕੇ ਗਿਆ ਤੇ ਕਹਿੰਦੀ ਕਿ ਮੈਂ ਤੇ ਮੇਰੀ ਨਾਲ ਇੱਕ ਫਰੈਂਡ ਸੀਗੀ, ਤੇ ਉਹਨਾਂ ਪੈਸਿਆਂ ਚੋਂ ਸਾਨੂੰ ਕਹਿੰਦੀ ਕਿ ਇੰਨਾ ਵਧੀਆ ਇਨਸਾਨ ਸੀ ਕਿ ਫਰਿੱਜ ਵੇਚ ਵੀ ਦਿੱਤੀ ਤੇ ਆਪਣੇ ਪਿੰਡ ਦੀ ਧੀ ਭੈਣ ਨੂੰ ਧੀ ਭੈਣ ਸਮਝ ਕੇ ਸਾਨੂੰ ਕਹਿੰਦੀ ਦੋਵਾਂ ਨੂੰ ਫਿਰ 71 71 ਰੁਪਈਏ ਸ਼ਗਨ ਪਾਇਆ। ਫਰਿੱਜ ਵੇਚਣ ਦੇ ਲਈ ਤੇ ਬੰਦਾ ਸੋਚਦਾ ਕਿ ਮੇਰੇ ਤੇ ਹਾਲਾਤ ਮਾੜੇ ਆ ਤੇ ਮੈਂ ਇਹਨਾਂ ਨੂੰ ਸ਼ਗਨ ਕਿਉਂ ਪਾਵਾਂ, ਮੈਂ ਜਿਹੜੇ ਪੈਸੇ ਇਹਨੂੰ ਦੇਣੇ, ਮੈਂ ਆਪਣੇ ਘਰ ਦਾ ਗੁਜ਼ਾਰਾ ਕਰਾਂ ਜਾਂ ਦਾਲ ਫੁਲਕੇ ਦਾ ਇੰਤਜ਼ਾਮ ਕਰਾਂ ਜਾਂ ਮੈਂ ਕੋਈ ਹੋਰ ਬੱਚਿਆਂ ਵਾਸਤੇ ਕੋਈ ਚੀਜ਼ ਲੈ ਕੇ ਆਵਾਂ। ਫਿਰ ਵੀ ਯਾਰ ਮੈਂ ਇੱਕ ਚੀਜ਼ ਵੇਖੀ ਹੈ ਸੰਧੂ ਸਾਹਿਬ, ਜਿਹੜੇ ਪੁਰਾਣੇ ਲੋਕ ਸੀਗੇ ਅੱਜ ਤੋਂ ਕਾਫੀ ਚਿਰ ਪਹਿਲਾਂ, ਉਹ ਕਿੰਨੇ ਵੀ ਗਰੀਬ ਹੁੰਦੇ ਸੀ ਨਾ, ਫਿਰ ਵੀ ਆਪਦੀਆਂ ਧੀਆਂ ਭੈਣਾਂ ਨੂੰ ਖੁਸ਼ ਰੱਖਦੇ ਸੀ।
ਦਿਲ ਅਮੀਰ ਹੁੰਦੇ ਸੀ।
ਦਿਲ ਅਮੀਰ। ਜਦੋਂ ਉਹਨਾਂ ਦੀਆਂ ਧੀਆਂ ਭੈਣਾਂ ਨੇ ਆਉਣਾ ਤੇ ਉਹਨਾਂ ਨੇ ਪੂਰਾ ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਨੂੰ ਬਣਦਾ ਜਿਹੜਾ ਸ਼ਗਨ ਵਿਹਾਰ ਪੂਰੇ ਕਰਨੇ।
ਸਹੀ ਗੱਲ। ਬਿਲਕੁਲ ਠੀਕ ਹੈ।
ਅੱਜ ਕੱਲ੍ਹ ਤੇ ਵੇਖੋ ਵੀ ਕਰੋੜਾਪਤੀ ਬੰਦਾ ਵਾ, ਉਹ ਵੀ ਕਹਿੰਦਾ ਭੈਣ ਨੂੰ ਗੇਟ ਤੋਂ ਬਾਹਰ ਲਾ ਦਿੰਦਾ ਵੀ ਨਾ ਸਾਡੇ ਘਰ ਨਾ ਆਈਂ, ਕਿਤੇ ਪੈਸੇ ਨਾ ਮੰਗ ਲਏ, ਹਿੱਸਾ ਨਾ ਮੰਗ ਲਏ।
ਬਿਲਕੁਲ ਜੀ, ਬਿਲਕੁਲ।
ਤੇ ਉਹ ਜਦ ਬਲਵਿੰਦਰ ਕੌਰ ਦੀ ਇਹ ਮੈਂ ਗੱਲ ਪੜ੍ਹੀ ਤੇ ਦਿਲ ਵਿੱਚ ਸਤਿਕਾਰ ਤੇ ਪਹਿਲਾਂ ਹੀ ਬੜਾ ਵਾ ਸ਼ਿਵ ਜੀ, ਸ਼ਿਵ ਕੁਮਾਰ ਬਟਾਲਵੀ ਪ੍ਰਤੀ।
ਪਰ ہن زیادہ ہو گیا، پر آپاں ہن کیہڑا لبھ سکدے آں، نہ اوہدے پریوار نال ساڈی کوئی۔
بالکل۔ شیخو صاحب، جدوں اوہ بیمار ہو گیا، چنڈی گڑھ آ گیا آ، اس توں بعد کوئی کتاب اوہنے فیر لکھی کوئی؟
نہیں، کتاب اوہ توں بعد کی لکھنی سی، پر جیہڑیاں اوہدیاں لکھتاں سی نا لکھیاں ہوئیاں پئیاں، ہاں جی۔ اوہ بعد چ ریلیز کیتیاں اوہناں دی پتنی نے۔ اچھا۔ تن چار ریلیز کیتیاں۔ تے اوہ وی پبلش ہیگیاں نیں، مارکیٹ وچ ہیگیاں، اج وی ہیگیاں۔ اوہناں دے جان توں بعد تن چار کتاباں نیں۔
اچھا، فیر ریلیز اوہناں دی وائف نے کیتیاں نا؟
ہاں، اوہناں نے کیتیاں نیں تے ودھیا طریقے نال کیتیاں نیں۔
شیخوں صاحب، تہانوں پتا وی جس طرح آپاں ہر ایپیسوڈ دے وچ کچھ نہ کچھ سناؤندے رہے آں، ہے نا؟
سروتیاں دے روبرو کریدا۔
ہاں جی، ہاں جی۔ تے کوئی نہ کوئی شِو کمار بٹالوی دی غزل ہر ایپیسوڈ چ تسیں گائی آ، سانوں ایس وار کیہڑی غزل؟
اس بارے جو ایس سمیں ਦੇ ਮੁਤਾਬਕ ਜਿਹੜਾ ਆਪਾਂ ਨੇ ਐਪੀਸੋਡ ਅੱਜ ਕੀਤਾ ਟੈਲੀਕਾਸਟ, ਜਿਹਦਾ ਵਿਚਾਰ ਵਟਾਂਦਰਾ ਕੀਤਾ, ਉਹਦੇ ਹਿਸਾਬ ਨਾਲ ਤੁਹਾਨੂੰ ਮੈਨੂੰ ਇੱਕ ਹੀ ਯਾਦ ਆਉਂਦੀ ਪਈ ਆ, ਜਿਹੜੀ ਕਿ ਬੜੀ ਭਾਵੁਕ ਜਿਹੀ ਆ।
ਹਾਂਜੀ। ਹਾਂਜੀ।
ਹਾਏ ਨੀ ਅੱਜ ਅੰਬਰ ਲਿੱਸੇ ਲਿੱਸੇ, ਹਾਏ ਨੀ ਅੱਜ ਅੰਬਰ ਲਿੱਸੇ ਲਿੱਸੇ, ਹਾਏ ਨੀ ਅੱਜ ਤਾਰੇ ਹਿੱਸੇ ਹਿੱਸੇ, ਹਾਏ ਨੀ ਅੱਜ ਤਾਰੇ ਹਿੱਸੇ ਹਿੱਸੇ, ਹਾਏ ਨੀ ਅੱਜ ਮੋਈਆਂ ਮੋਈਆਂ ਪੌਣਾਂ, ਹਾਏ ਨੀ ਅੱਜ ਮੋਈਆਂ ਮੋਈਆਂ ਪੌਣਾਂ, ਹਾਏ ਨੀ ਜੱਗ ਵਸਦਾ ਕਬਰਾਂ ਦਿੱਸੇ, ਹਾਏ ਨੀ ਅੱਜ ਅੰਬਰ ਲਿੱਸੇ ਲਿੱਸੇ, ਹਾਏ ਨੀ ਅੱਜ ਪੱਥਰ ਹੋਈਆਂ ਦੀ ਬਾਂਹ, ਹਾਏ ਨੀ ਅੱਜ ਪੱਥਰ ਹੋਈਆਂ ਦੀ ਬਾਂਹ, ਹਾਏ ਨੀ ਅੱਜ ਤਾਰੇ ਲਿੱਸੇ ਲਿੱਸੇ, ਹਾਏ ਨੀ ਅੱਜ ਤਾਰੇ ਲਿੱਸੇ ਲਿੱਸੇ। ਇਹ ਸੰਧੂ ਸਾਹਿਬ, ਇਸ ਗੱਲ ਨਾਲ ਢੁਕਦੀ ਗੱਲ ਹੈ ਕਿ ਜਦ ਬੰਦਾ ਚਾਰੇ ਪਾਸਿਆਂ ਤੋਂ ਹਾਰ ਜਾਂਦਾ।
ਹਾਂਜੀ।
ਤੇ ਉਹਨੂੰ ਹਰ ਇੱਕ ਚੀਜ਼ ਲਿੱਸੀ ਲਿੱਸੀ, ਜਿਵੇਂ ਕਿ ਉਦਾਸ, ਅੱਖਾਂ ਵਿੱਚ ਪਾਣੀ, ਤਰੇਲ ਜਿਹੀ ਪਈ ਹੁੰਦੀ ਆ।
ਬਿਲਕੁਲ, ਬਿਲਕੁਲ।
ਸਮਾਜ ਨੂੰ, ਆਪਣੇ ਸੁਪਨਿਆਂ ਨੂੰ, ਆਪਣੇ ਇਰਾਦਿਆਂ ਨੂੰ ਜਿਹੜੇ ਆਪਾਂ ਬਣਾਏ ਹੁੰਦੇ ਆ ਵੀ ਅੱਜ ਅਸੀਂ ਆਹ ਕਰਾਂਗੇ।
ਹਾਂਜੀ, ਹਾਂਜੀ, ਬਿਲਕੁਲ।
ਉਹਦੇ ਮੁਤਾਬਕ ਇਹ ਢੁਕਦੀ ਆ ਕਿ ਅੱਜ ਸਭ ਕੁਝ ਨਾ ਲਿੱਸਾ ਲਿੱਸਾ ਦਿਖਦਾ ਪਿਆ, ਕੁਛ ਨਹੀਂ ਚੰਗਾ ਲੱਗਦਾ। ਇਹਦੇ ਨਾਲ ਹੀ ਮੈਂ ਸਰੋਤਿਆਂ ਨੂੰ ਇਹ ਗੱਲ ਕਹੂੰਗਾ ਕਿ ਅਗਲਾ 18ਵਾਂ ਐਪੀਸੋਡ ਆਪਾਂ ਅਗਲੇ ਹਫ਼ਤੇ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।
ਅਕਾਲ।